ਐਤਕੀ ਆਪਣਾ ਜਿਹੜਾ ਪੰਜਵੇਂ ਸਾਲ ਦੇ ਵਿੱਚ ਜਿਹੜਾ ਇਹ ਬੂਟਾ ਐਂਟਰ ਹੋ ਗਿਆ, ਕਾਲਾ ਪੱਤੀ ਕਿਸਮ ਆ ਚੀਕੂ ਦੀ, ਤੇ ਫੁੱਲਾਂ ਤੇ ਜਿਹੜਾ ਬਣਨ ਤੋਂ ਬਾਅਦ ਫਲ ਦੇ ਵਿੱਚ ਇਹਨੇ ਤਬਦੀਲ ਹੋਣਾ ਸ਼ੁਰੂ ਕਰਤਾ। ਤੇ ਕਾਫੀ ਸਮੱਸਿਆ ਜਿਹੜੀ ਫੁੱਲਾਂ ਤੋਂ ਬਾਅਦ ਫਲ ਬਣ ਕੇ ਝੜਨ ਦੀ ਹੁੰਦੀ ਹੈਗੀ, ਉਹਦੇ 'ਚ ਮੁੱਖ ਕਾਰਨ ਹੁੰਦਾ ਜੀ ਜਿਹੜੀ ਪੂਅਰ ਪੋਲੀਨੇਸ਼ਨ, ਜਾਣੀ ਕਿ ਜਿਹੜੇ ਪਰਾਗ ਕਣਾਂ ਦਾ ਸਹੀ ਤਰੀਕੇ ਨਾਲ ਮੇਲ ਨਾ ਹੋਣਾ। ਤੇ ਇਹਦੇ 'ਚ ਕੀ ਹੁੰਦਾ ਕਿ ਜਿਹੜੀ ਇੱਕ ਵੈਰਾਈਟੀ ਹੈਗੀ ਕ੍ਰਿਕਟ ਬਾਲ, ਜਿਹੜੀ ਕਿ ਜ਼ਿਆਦਾਤਰ ਲੱਗੀ ਹੋਈ ਹੈ। ਇਹ ਤੋਂ ਪਹਿਲਾਂ ਕਾਲਾ ਪੱਤੀ ਦੇ ਬੂਟੇ ਮੈਂ ਕਾਫੀ ਘੱਟ ਦੇਖਿਆ, ਲੱਗੇ ਜ਼ਰੂਰ ਹੋਏ ਆ, ਪਰ ਇਸ ਵੈਰਾਈਟੀ ਦੇ ਵਿੱਚ ਜਿਹੜੀ ਸੈਲਫ ਪੋਲੀਨੇਟਡ ਵੈਰਾਈਟੀ ਹੈਗੀ, ਆਪਣੇ ਪੋਲਣ ਤੋਂ ਹੀ ਜਿਹੜਾ ਅੱਗੇ ਫੁੱਲ ਤੋਂ ਫਲ ਬਣਾਉਣ ਦੀ ਸਮਰੱਥਾ ਇਹ ਰੱਖਦੀ ਹੈਗੀ। ਪਰ ਜਿਹੜੀ ਕ੍ਰਿਕਟ ਬਾਲ ਹੈਗੀ, ਉਹਨੂੰ ਨਾਲ ਕਈ ਵਾਰੀ ਕਿਸੇ ਹੋਰ ਬੂਟੇ ਦੀ ਵੀ ਜਿਹੜੀ ਸਹਾਇਤਾ ਦੀ ਲੋੜ ਪੈਂਦੀ ਹੈ। ਯਾਨੀ ਕਿ ਜੇ ਇੱਕ ਕ੍ਰਿਕਟ ਬਾਲ ਦਾ ਬੂਟਾ ਤੁਹਾਡੇ ਕੋਲ ਲੱਗਿਆ ਤਾਂ ਫੁੱਲ ਲਾ ਕੇ ਝੜਦੇ ਨੇਗੇ, ਫਲ ਬਣ ਕੇ ਛੋਟਾ ਚਾਹੇ ਬੂਟਾ 6-7 ਸਾਲਾਂ ਦਾ ਹੋ ਗਿਆ ਪਰ ਫਿਰ ਵੀ ਫਲ ਨਹੀਂ ਪੱਕਦਾ, ਤਾਂ ਉਹਦੇ ਨਾਲ ਤੁਹਾਨੂੰ ਇੱਕ ਬੂਟਾ ਕਾਲਾ ਪੱਤੀ ਦਾ ਲਾਉਂਗੇ ਤਾਂ ਉਹਦੇ ਨਾਲ ਜਿਹੜੀ ਪੋਲੀਨੇਸ਼ਨ ਸਹੀ ਹੋ ਕੇ ਤੁਹਾਨੂੰ ਫਲ ਦੋਨਾਂ ਬੂਟਿਆਂ ਦੇ ਉੱਪਰੋਂ ਮਿਲਣਾ ਸ਼ੁਰੂ ਹੋ ਸਕਦਾ ਹੈਗਾ। ਸੋ ਇਸ ਤਰੀਕੇ ਨਾਲ ਜਿਹੜਾ ਕਾਫੀ ਸਾਰੇ ਫਲਾਂ ਦੇ ਵਿੱਚ ਪੋਲੀਨੇਸ਼ਨ ਦੀ ਸਮੱਸਿਆ ਆਉਂਦੀ ਹੈਗੀ ਤੇ ਉਹਦੇ ਬਾਰੇ ਜਾਣਕਾਰੀ ਹੋਣੀ ਆਪਾਂ ਨੂੰ ਕਾਫੀ ਜ਼ਰੂਰੀ ਹੈ। ਧੰਨਵਾਦ ਜੀ।